ਸੱਚੀ ਗੱਲ ਤਾਂ ਇਹ ਹੈ ਕਿ ਰਾਜਵੀਰ ਜਵੰਦੇ ਦੇ ਅਸੀਂ ਕੱਲ੍ਹ ਸੰਸਕਾਰ ਕਰਕੇ ਆਏ, ਹਜੇ ਤਾਂ ਉਹਦਾ ਸਿਵਾ ਨਹੀਂ ਯਾਰ ਠੰਡਾ ਹੋਇਆ। ਸੋ ਸਾਨੂੰ ਸ਼ਾਮੀ ਯਾਰ ਅਜੇ ਉਹਦੀਆਂ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਤਾਂ ਉਹੀ ਦਿਮਾਗ 'ਚੋਂ ਉਹ ਨਿਕਲਿਆ ਨਹੀਂ, ਅਸੀਂ ਉਹਨੂੰ ਕਿੱਦਾਂ ਲੈ ਕੇ ਜਾਏ, ਆਪਣੇ ਹੱਥੀਂ ਅਗਨੀ ਦੇ ਕੇ ਹੱਥੀਂ ਉਹਦਾ ਦਾਗ ਦਿੱਤਾ ਉਹਨੂੰ, ਸਾਰਾ ਕੁਝ ਕਰਕੇ ਫੇਰ ਵੀ ਸਾਨੂੰ ਯਕੀਨ ਨਹੀਂ ਆਉਂਦਾ ਵੀ ਰਾਜਵੀਰ ਜਵੰਦਾ ਚਲਿਆ ਗਿਆ। ਐਂ ਗੱਲਾਂ ਬਾਤਾਂ ਕਰ ਰਹੇ ਹਾਂ ਅਸੀਂ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ। ਅਤੇ ਸ਼ਾਮ ਨੂੰ ਮੇਰੀ ਵਾਈਫ ਮੈਨੂੰ ਕਹਿੰਦੀ ਯਾਰ, ਕਹਿੰਦੀ ਸੰਘੇ, ਕਹਿੰਦੀ ਗੱਲ ਸੁਣੀ, ਕਹਿੰਦੀ ਯਾਰ ਵਰਿੰਦਰ ਭਾਜੀ ਦਾ, ਕਹਿੰਦੀ ਇੱਕ ਹੋਰ, ਕਹਿੰਦੀ ਆਹ ਦੇਖੀ ਆਹ ਵਰਿੰਦਰ ਘੁੰਮਣ ਦੀ, ਕਹਿੰਦੀ ਯਾਰ ਆਹ ਖਬਰ ਆਉਣ ਡਈ ਆ। ਉਹ ਮੈਂ ਕਹਿੰਦਾ ਨਹੀਂ, ਇਹ ਸਾਲੇ ਮੂਰਖ ਬੰਦੇ ਆ ਇੱਦਾਂ ਨਹੀਂ। ਮੈਂ ਕਿਹਾ ਉਹਨੂੰ ਕੀ ਹੋਣਾ, ਮੈਂ ਕਿਹਾ ਉਹ ਤਾਂ ਉਹ ਮੈਂ ਕਿਹਾ ਇੱਦਾਂ ਕਪਲ ਦੀ ਫੋਟੋ ਲਾਤੀ ਸੀ ਉਹਨੇ ਵੀ ਕਪਲ ਹਸਪੀਟਲ 'ਤੇ। ਮੈਂ ਉਹਦੇ ਨਾਲ ਹੀ ਦਿਨੇਸ਼ ਨੂੰ ਫੋਨ ਕਰਕੇ ਪਤਾ ਕੀਤਾ, ਮੈਂ ਕਿਹਾ ਉਹ ਕਿੱਦਾਂ ਕਪਲ ਠੀਕ ਠਾਕ? ਕਹਿੰਦਾ ਹਾਂ ਯਾਰ, ਇਹ ਕਹਿੰਦਾ ਅਫਵਾਹ ਆ। ਉਹ ਮੈਂ ਕਿਹਾ ਨਹੀਂ ਨਹੀਂ ਸਿਮਰਨ, ਅਫਵਾਹ ਹੋਣੀ ਆ ਯਾਰ। ਮੈਂ ਕਿਹਾ ਉਹ ਯੋਧਾ ਬੰਦਾ, ਉਹ ਤਾਂ ਬੋਡੀ ਬਿਲਡਰ, ਉਹ ਵਿਚਾਰਾ ਨਸ਼ਿਆਂ ਤੋਂ, ਉਹ ਨਾ ਕੋਈ ਨਸ਼ਾ ਕਰੇ, ਨਾ ਦਾਰੂ ਪੀਵੇ, ਨਾ ਮੱਛੀ, ਨਾ ਅੰਡਾ, ਨਾ ਸ਼ਰਾਬ, ਉਹਨੂੰ ਕਿੱਦਾਂ ਹੋ ਸਕਦਾ? ਉਹ ਜਦੋਂ ਲਾਈਵ ਦੇਖਿਆ ਤੇ ਭਾਜੀ ਉਹ ਤਾਂ ਤਿੰਨਾਂ ਮਿੰਟਾਂ ਬਾਅਦ ਹੀ ਫੇਸਬੁੱਕ ਭਰ ਗਈ।